ਸ਼ਹਿਰ ਗੁਰਦਾਸਪੁਰ ਦੇ ਇਤਿਹਾਸਿਕ ਅਤੇ ਪ੍ਰਾਤਨ ਮਾਈ ਦਾ ਤਲਾਬ ਮੰਦਰ ਦੇ ਤਲਾਹ ਅਤੇ ਪਗਡੰਡੀ ਦੇ ਉੱਗੇ ਪੁਰਾਣੇ ਬੋੜ ਦੇ ਦਰਖਤ, ਹੀਟਾ ਸ੍ਰਿਜਾ ਅਤੇ ਨਿਸ਼ੇੜੀਆਂ ਵੱਲੋਂ ਵਰਤਿਆ ਗਿਆ ਹੋਰ ਸਮਾਨ ਮਿਲਣ ਅਤੇ ਜਵਾਰੀਆਂ ਵੱਲੋਂ ਝੁੰਡ ਬਣਾ ਕੇ ਜੂਆ ਖੇਡਣ ਦੀਆਂ ਸੂਚਨਾਵਾਂ ਮਿਲਣ ਤੋਂ ਬਾਅਦ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਮੀਤ ਪ੍ਰਧਾਨ ਹਰਵਿੰਦਰ ਸੋਨੀ ਐਕਸ਼ਨ ਵਿੱਚ ਆ ਗਏ ਅਤੇ ਐਲਾਨ ਕੀਤਾ ਕਿ ਹੁਣ ਜੇ ਮੰਦਰ ਦੇ ਨੇੜੇ ਤੇੜੇ ਜਵਾਰੀ ਜੂਆ ਖੇਡਦੇ ਜਾਂ ਫਿਰ ਕੋਈ ਨਸ਼ੇੜੀ ਨਸ਼ਾ ਕਰਦੇ ਨਜ਼ਰ ਆ ਗਏ ਤਾਂ ਉਹਨਾਂ ਨੂੰ ਡਾਂਗ ਫੇਰੀ ਜਾਏਗੀ ਸ਼ਿਵ ਸੇਨਾ ਗੋਵਲੋ ਦੇਰ ਰਾਤ ਤੱਕ ਸਵੇਰ ਤੜਕਸਾਰ ਮੰਦਿਰ ਦਾ ਦੌਰਾ ਕਰਨ ਤੋਂ ਬਾਅਦ ਇਹ ਦੱਸਿਆ ਗਿਆ ਅੱਜ ਅਸੀਂ ਮਾਈਕਾ ਤਲਾਬ ਮੰਦਿਰ ਦੇ ਵਿੱਚ ਆਏ ਆ ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪੁੱਤੋਂ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ ਕਿ ਮੁੱਦਾ ਉਠਾਇਆ ਸੀਗਾ ਕਿ ਇਹ ਮਾਈ ਵਾਲਾ ਮੰਦਿਰ ਤੇ ਸੀ ਮੰਦਿਰ ਕਹਿਣ ਉਹ ਤੇ ਮੰਦਿਰ ਕਹਦੇ ਨੇ ਪਰ ਇਹ ਤੇ ਨਸ਼ਿਆਂ ਦਾ ਗੜ ਬਣਿਆ ਹੋਇਆ ਹੈ ਇੱਥੇ ਨਸ਼ੇ ਜੂਏ ਸਰਿਆਂ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ ਹੋਇਆ ਪਿਆ ਔਰ ਜਦ ਕੀ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਤਾਂ ਦੋ ਚੌੜਾ ਫੋਨ ਕਰ ਚੁੱਕਾ ਉਹਨਾਂ ਨੂੰ ਕਹਿ ਦਿੱਤਾ ਕਿ ਪੀਸੀਆਰ ਤੇ ਫੇਰਾ ਮਾਰ ਰੋ ਤੇ ਲੇਡੀਜ਼ ਆਣੀਆਂ ਨੇ ਕੋਤਾਰ ਸਾਹਮਣੇ ਲੇਡੀਜ਼ ਆਈਆਂ ਹੀ ਆ ਲੇਕਿਨ ਇਥੇ ਨਸ਼ੇਰਾ ਦਿਖਾ ਦੇਖੋ ਜਗਾ ਦਿਖਾਤੇ ਰੈਪਰ ਪਈ ਹੋਣ ਦਿਨ ਕਿਹੜੇ ਓ ਬਹੁਤ ਜ਼ਿਆਦਾ ਠੀਕ ਹੈ ਨਾ ਬਹੁਤ ਜ਼ਿਆਦਾ ਚਲਦਾ ਪਤਾ ਲੱਗ ਗਿਆ ਖਰੇ ਜੀ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ ਸਾਡੇ ਡਾਕਟਰ ਸਾਹਿਬ ਸਾਡੇ ਡਾਕਟਰ ਬੋਡੀ ਜੀ ਗਏ ਨੇ ਸਾਡੇ ਅਨਿਲ ਜੀ ਵੀ ਆਏ ਨੇ ਇਥੋਂ ਦੇ ਲੋਕਲ ਮੈਸੀਨ ਦੇ ਵੀ ਇੱਥੇ ਹੀ ਨੇ ਔਰ ਮਾਤਾਵਾ ਪੇਰਾ ਵੀ ਸਾਡੇ ਨਾਲ ਨੇ ਅਸੀਂ ਇੱਕ ਮੁਹਿੰਮ ਸ਼ ਦਾਂਗ ਫੇਰੋ ਮੁਹਿੰਮ ਦਾਂਗ ਫੇਰੋ ਮੁਹਿੰਮ ਕੀਤਾ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹ ਉਹਨਾਂ ਦੇ ਵੇਰਵੇ ਚ ਨਹੀਂ ਰਹਿਣਾ ਉਹ ਅਸੀਂ ਆਪ ਡਾਂਗ ਫੇਰ ਨਹੀਂ ਸ਼ੁਰੂ ਕਰਨ ਲੱਗਿਆ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ ਉਹ ਸਾਨੂੰ ਕੋਈ ਲਾਭ ਨਹੀਂ ਦੋਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰੋਏ ਕਿਉਂ ਕਰਨ ਕਿ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ ਤਾਂ ਪਹਿਲਾ ਕਾਰਵਾਈ ਉਹਨਾਂ ਦੇ ਆਪਣੇ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕਈ ਵਾਰੀ ਇੰਟੀਮੀਸ਼ਨ ਦੇ ਚੁੱਕੇ ਆ ਅਸੀਂ ਲੇਕਿਨ ਇੱਥੇ ਕੋਈ ਵੜਦਾ ਨਹੀਂ ਉਹ ਇਹ ਪਹਿਣਾ ਤੁਹਾਨੂੰ ਦੱਸਣੀ ਹੈ ਮੈਂ ਦੱਸਣੇ ਤੁਹਾਨੂੰ ਕਿ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ ਜਦੋਂ ਤੁਹਾਨੂੰ ਨੇ ਰਾਤ ਬੋਲਾ ਨਾ ਬੋਲੇ ਤੇ ਮੈਂ ਕਿਹਾ ਵੀ ਇੱਥੇ ਪੁਲਸ ਵਾਲੇ ਬਿਠਾੜਿਆ ਕੰਦੋ ਉਹ ਕੀ ਕਰਨਗੇ ਸਾਡਾ ਉਹ ਕੰਦੇ ਖੇਂਦੀ ਜੋ ਸਾਡਾ ਹਿੱਸਾ ਦੇਈ ਜੋ ਅੱਛਾ ਦੇਖੋ ਕਿੰਨੀ ਵੱਡੀ ਗੱਲ ਹੈ ਜੋ ਕਹਿੰਦੇ ਕਿ ਤੁਸੀਂ ਖੇਂਦੀ ਸਾਡਾ ਹਿੱਸਾ ਨਹੀਂ ਦੇ ਜੋ ਬੜੀ ਬੜੀ ਗੱਲ ਕਰਿਆ ਤੇ ਕਿ ਤੁਸੀਂ ਸਾਡਾ ਹਿੱਸਾ ਦੇ ਦਿਓ ਤੁਸੀਂ ਜੋ ਮੁੱਦ ਕਰਨਾ ਚਾਹੀਓ ਜਾਣਿਆ ਲੋਕ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾ ਔਰ ਤੁਸੀਂ ਜੇ ਸੋਨੇ ਸ਼ਰਧਾ ਲੂਆਂ ਦਾ ਜਿਹੜੇ ਇੱਥੇ ਰੋਜ਼ ਆਇਆ ਕਰਦੇ ਐ ਇਹ ਰੋਜ਼ ਤੂੰ ਬਹਣਾ ਇੱਥੇ ਬਦਲ ਲੈ ਲੈ ਆ ਨਾ ਪਹਿਲਾਂ ਨਹੀਂ ਉੱਥੇ ਜਾਂਦਾ ਇੱਥੇ ਮੰਨਦਾ ਸਰੋਵ ਬਿਹਨ ਵਾਸਤੇ ਜਗ੍ਹਾ ਬਣਾਈ ਜੇ ਪਟਾਓ ਪਹਿਲਾਂ ਥੋੜੀ ਬਿਚੋ ਸਾਰੇ ਜਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਂਦੇ ਤਾਸ਼ਾ ਖੱਢੀ ਜਾਂਦੇ ਜੂਏ ਖੱਢੀ ਜਾਂਦੇ